ਸਤਲੁਜ ਦਰਿਆ ਦੇ ਵਿੱਚ ਪਾਣੀ ਜ਼ਿਆਦਾ ਹੋਣ ਕਾਰਨ ਦੇਖੋ, ਪਾਰ ਜਿਹੜੇ ਕਿਸਾਨਾਂ ਦੇ ਟਰੈਕਟਰ ਖੜ੍ਹੇ ਸਨ, ਉਹਨਾਂ ਨੂੰ ਕਿੰਨੇ ਜੋਖਮ ਭਰੇ ਖਤਰੇ ਦੇ ਨਾਲ ਜਿਹੜਾ ਹੈ ਬੇੜੇ ਦੇ ਉੱਪਰ ਦੋ ਟਰੈਕਟਰਾਂ ਨੂੰ ਲੱਦ ਕੇ ਸਤਲੁਜ ਦਰਿਆ ਪਾਰ ਕਰਕੇ ਉਰਲੇ ਪਾਸੇ ਆਪਣੇ ਪਿੰਡਾਂ ਨੂੰ ਲੈ ਕੇ ਆ ਰਹੇ ਕਿਸਾਨ ਕਿੰਨੇ ਖਤਰਿਆਂ ਦੇ ਵਿੱਚ ਦੇਖੋ ਬੇੜੇ ਨੂੰ ਲੈ ਕੇ ਆ ਰਹੇ ਹਨ। ਜੇਕਰ ਇਹ ਟਰੈਕਟਰ ਪਾਰ ਖੜ੍ਹੇ ਰਹਿੰਦੇ ਤਾਂ ਤਾਂ ਵੀ ਪਾਣੀ ਵਿੱਚ ਡੁੱਬ ਜਾਣੇ ਸੀ, ਪਰ ਹੁਣ ਕਿਸਾਨਾਂ ਨੇ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਬੇੜੇ ਉੱਪਰ ਦੋ ਟਰੈਕਟਰ ਲੱਦ ਕੇ ਉਰਲੇ ਪਾਸੇ ਦਰਿਆ ਦੇ ਪਾਰ ਤੋਂ ਆਪਣੇ ਵਾਲੇ ਪਾਸੇ ਨੂੰ ਲੈ ਕੇ ਆਉਣ ਦੀ ਕਿੰਨੀ ਖੇਚਲ ਕੀਤੀ ਹੈ। ਦੇਖੋ, ਆਪਣੀ ਮਦਦ ਲਈ ਕੁਛ ਵੀਡੀਓ ਬਣਾ ਰਹੇ ਲੋਕਾਂ ਨੂੰ ਆਵਾਜ਼ਾਂ ਵੀ ਲਗਾ ਰਹੇ ਹਨ ਕਿ ਜਲਦੀ ਆਓ ਤੇ ਰੱਸਾ ਫੜ ਕੇ ਇਸ ਨੂੰ ਆਪਣੇ ਵੱਲ ਖਿੱਚੋ, ਕਿਉਂਕਿ ਪਾਣੀ ਦਾ ਤੇਜ਼ ਵਹਾਅ ਹੋਣ ਕਾਰਨ ਜਿਹੜਾ ਬੇੜਾ ਹੈ ਬੇਕਾਬੂ ਹੁੰਦਾ ਨਜ਼ਰ ਆ ਰਿਹਾ ਹੈ ਤੇ ਕਿਸਾਨ ਜਿਹੜੇ ਹੈ ਉੱਪਰ ਕਾਫੀ ਜ਼ਿਆਦਾ ਜੱਦੋ-ਜਹਿਦ ਕਰ ਰਹੇ ਨੇ। ਇਸ ਬੇੜੇ ਨੂੰ ਟਰੈਕਟਰਾਂ ਨਾਲ ਲੱਦੇ ਹੋਣ ਕਰਕੇ, ਵਜ਼ਨ ਜ਼ਿਆਦਾ ਹੋਣ ਕਰਕੇ ਜਿਹੜਾ ਹੈ ਬੇੜਾ ਦੂਸਰੇ ਪਾਸੇ ਨੂੰ ਖਿੱਚ ਰਿਹਾ ਹੈ ਤੇ ਕਿਸਾਨ ਜਿਹੜੇ ਹੈ ਉਸ ਨੂੰ ਬੜੇ ਔਖੇ ਤਰੀਕੇ ਦੇ ਨਾਲ ਜਿਹੜਾ ਹੈ, ਬੜੇ ਜ਼ੋਰ ਤੇ ਜੱਦੋ-ਜਹਿਦ ਦੇ ਨਾਲ ਖਿੱਚ ਕੇ ਉਰਲੇ ਪਾਸੇ ਲੈ ਕੇ ਆ ਰਹੇ ਹਨ। ਦੇਖੋ ਤਸਵੀਰਾਂ ਕਿਵੇਂ ਲੈ ਕੇ ਆ ਗਏ।